ਪੰਜ ਪਿੰਡ ਆ ਜਿੱਥੇ ਪਝੱਤਰ ਲੱਖ ਰੁਪਏ ਦੀ ਗ੍ਰਾਂਟ ਅਸੀਂ ਪੰਜਾਂ ਪਿੰਡਾਂ ਨੂੰ ਸਾਡੇ ਸੀਐਮ ਸਾਹਿਬ ਨੇ ਜਿਹੜੀ ਗ੍ਰਾਂਟ ਦਿੱਤੀ ਹੈ, ਉਹਦਾ ਉਦਘਾਟਨ। ਮੇਰੀ ਡਿਊਟੀ ਲੱਗ ਗਈ, ਮੰਤਰੀ ਸਾਹਿਬ ਸੈਸ਼ਨ ਆ ਗਿਆ, ਉਹਦੇ ਲਈ ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈ ਗਿਆ ਤੇ ਮੇਰੀ ਡਿਊਟੀ ਨਾਲ ਸਾਡੇ ਗਰੇਵਾਲ ਸਾਹਿਬ, ਕੌਂਸਲਰ ਸਾਹਿਬ, ਤਜਿੰਦਰ ਮਿੱਠੂ ਜੀ, ਰਾਜੀ ਜੀ, ਸਾਡੀ ਡਿਊਟੀ ਲਾਈ ਵੀ ਤੁਸੀਂ ਜਾ ਕੇ ਆਓ, ਉਹ ਅਸੀਂ ਉਦਘਾਟਨ ਕਰ ਰਹੇ।
ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਅਮਨ ਜੀ ਕਿ ਸਿੱਖਿਆ ਕ੍ਰਾਂਤੀ ਦੀ ਲਹਿਰ, ਅੱਜ ਸਾਰੀ ਟੀਮ ਸਾਡੇ ਨਾਲ ਆ ਕੇ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸਹਿਬਾਨ ਵੀ ਆਏ ਹੋਏ ਆ ਜੀ। ਪਹਿਲਾਂ ਕਦੇ ਕਿਸੇ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਜੀ। ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ ਜੀ, ਹਲਕਾ ਸਾਹਨੇਵਾਲ ਦੇ ਵਿੱਚ ਪਚਾਨਵੇਂ ਪਰਸੈਂਟ ਲੋਕਾਂ ਸਕੂਲਾਂ ਦੀਆਂ ਚਾਰ ਦੀਵਾਰੀਆਂ ਤੇ ਕਮਰੇ ਕੰਪਲੀਟ ਹੈ ਜੀ। ਇਹ ਪਹਿਲੀ ਵਾਰ ਹੋਇਆ ਜੀ ਇਸ ਤਰ੍ਹਾਂ।
ਪ੍ਰੋਜੈਕਟ ਜਿਹੜੇ ਲੱਗ ਰਹੇ ਆ, ਕਲਾਸਰੂਮ ਸਮਾਰਟ ਹੋ ਰਹੇ ਆ ਇਸ ਸਮੇਂ ਬੱਚਿਆਂ ਦੀ ਸੁਵਿਧਾ ਦੇ ਲਈ।
ਅਮਨ ਜੀ, ਹੋਰ ਸਾਡੀ ਸਰਕਾਰ ਦੇ ਵਿੱਚ ਹੋਰ ਬਹੁਤ ਵਧੀਆ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵਧੀਆ ਹੋਣਾ ਜੀ, ਇਹ ਵੀ ਹੋ ਰਿਹਾ ਜੀ।
ਜੋ ਇਹਨਾਂ ਨੇ ਦਿੱਲੀ ਦੇ ਵਿੱਚ ਮਤਲਬ ਚਲਾਇਆ ਸੀਗਾ ਪ੍ਰੋਗਰਾਮ, ਉਹਦੇ ਵਧੀਆ ਨਤੀਜੇ ਆਏ ਨੇ। ਉਹੀ ਮਤਲਬ ਹੁਣ ਜੋ ਲਾਈਨ ਚੱਲ ਰਹੀ ਆ, ਉਹਦੇ ਵਿੱਚ ਹੀ ਮਤਲਬ ਹੁਣ ਪੰਜਾਬ ਦੇ ਵਿੱਚ ਵੀ ਉਹੀ ਨੀਤੀ ਅਪਣਾ ਰਹੇ ਨੇ। ਵਧੀਆ ਰਿਜ਼ਲਟ ਵੀ ਵਧੀਆ ਆ ਰਹੇ ਨੇ।
ਮੇਰਾ ਨਾਮ ਕਮਲ ਧਾਲੀਵਾਲ ਹੈ ਜੀ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਿੱਖਿਆ ਨੀਤੀ ਤੇ ਸਿਹਤ ਦੇ ਉੱਤੇ ਕੰਮ ਕਰਨਾ ਜਿਹੜਾ ਆਪਦੀ ਨੀਤੀ ਅਪਣਾਈ ਆ। ਦਿੱਲੀ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਜੋ ਪਹਿਲਾਂ ਉੱਥੇ ਸਿੱਖਿਆ ਨੀਤੀ ਦੇ ਵਿੱਚ ਸੁਧਾਰ ਕੀਤੇ ਨੇ, ਉਹੀ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਨੇ, ਜਿਹਦੇ ਕਿ ਅੱਛੇ ਰਿਜ਼ਲਟ ਆ ਰਹੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਦੀ ਐਡਮਿਸ਼ਨਸ ਵੀ ਇੱਥੇ ਵਧਣਗੀਆਂ ਤੇ ਬੱਚਿਆਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਹਦੇ ਨਾਲ ਸਰਕਾਰੀ ਸਕੂਲਾਂ ਦੇ ਜਿਹੜੇ ਨਤੀਜੇ ਨੇਗੇ, ਜਿਹੜੇ ਰਿਜ਼ਲਟਸ ਨੇ, ਉਹ ਅੱਛੇ ਆਉਣਗੇ ਤੇ ਜਿਹੜੀਆਂ ਪਬਲਿਕ ਸਕੂਲਾਂ ਦੀਆਂ ਮਨਮਾਨੀਆਂ ਹੌਲੀ ਹੌਲੀ ਕਰਕੇ ਖਤਮ ਹੋਣਗੀਆਂ। ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ, ਇਸੇ ਤਰ੍ਹਾਂ ਜੋ ਸੁਧਾਰ ਕੀਤੇ ਜਾ ਰਹੇ ਨੇ ਸਿੱਖਿਆ ਨੀਤੀ ਦੇ ਵਿੱਚ, ਇਹ ਇਸੇ ਤਰ੍ਹਾਂ ਜਾਰੀ ਰੱਖੇ ਜਾਣ।